ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ। ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਕੰਗਣਾ ਰਣੌਤ ਪੇਸ਼ ਨਹੀਂ ਹੋਏ ਜੀ।
ਕੰਗਣਾ ਰਣੌਤ ਡਰ ਗਈ ਵਿਚਾਰੀ ਜਾਂ ਕਿੱਦਾਂ ਗੱਲਬਾਤ? ਬੀਬੀ ਕਹਿੰਦੀ ਆ, ਮਹਿੰਦਰ ਕੌਰ ਕਹਿੰਦੀ ਕਮਾਲ ਦੀ ਗੱਲ ਹੈ। ਸਾਡੀ ਬੇਬੇ ਕਹਿੰਦੀ ਆ, ਕਹਿੰਦੀ ਆਉਣਾ ਚਾਹੀਦਾ ਉਹਨੂੰ, ਆਈ ਕਿਉਂ ਨਹੀਂ ਉਹ? ਅਸੀਂ ਉਡੀਕੀ ਜਾਂਦੇ ਆ ਇੱਥੇ ਵੀ ਕੰਗਣਾ ਆਵੇਗੀ, ਕੰਗਣਾ ਆਵੇਗੀ, ਕੰਗਣਾ ਆਈ ਉਹ ਨਹੀਂ, ਕੰਗਣਾ ਨਹੀਂ ਆਈ ਹੈਗੀ। ਕਮਾਲ ਦੀ ਗੱਲ ਹੈ, ਕਹਿੰਦੇ ਕੰਗਣਾ ਨੂੰ ਆਉਣਾ ਚਾਹੀਦਾ। ਤਾਂ ਅਗਲੀ ਪੇਸ਼ੀ ਵੀ ਸਖਤੀ ਨਾਲ ਕਿਹਾ ਕੋਰਟ ਨੇ, ਕੰਗਣਾ ਹਾਜ਼ਰ ਹੋ, ਨਹੀਂ ਤਾਂ ਅਗਲੀ ਕਾਰਵਾਈ ਹੋ ਸਕਦੀ। ਕੰਗਣਾ ਕਹਿੰਦੀ ਜੀ ਮੈਂ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਸੈਸ਼ਨ ਦੇ ਵਿੱਚ। ਕਿਹੜੇ ਸੈਸ਼ਨ 'ਚ ਉਲਝੀ ਬੀਬੀ? ਲੋਕ ਸਭਾ ਦੇ ਵਿੱਚ। ਲੋਕ ਸਭਾ 'ਚ ਕਿਹੜਾ ਮੁੱਦਾ ਚੁੱਕਿਆ ਕੱਲ ਤੁਸੀਂ? ਕੋਈ ਹਿਮਾਚਲ ਦੇ ਮੰਡੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਆਏ ਹੜ੍ਹਾਂ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ 'ਚ ਵੱਧ ਰਹੀ ਗਰੀਬੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਟਰਾਂਸਪੋਰਟਿੰਗ ਦੀ ਪ੍ਰੋਬਲਮ ਆ ਰਹੀ ਨੇ, ਚੱਕਿਆ ਮੁੱਦਾ? ਹਿਮਾਚਲ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ, ਉਹਦੇ ਨਾਲ ਬੰਦੇ ਕਿੰਨੇ ਮਰਦੇ ਨੇ, ਸੜਕਾਂ ਦਾ ਬੁਰਾ ਹਾਲ ਹੈ, ਉਹਦਾ ਚੱਕਿਆ ਮੁੱਦਾ? ਹਿਮਾਚਲ ਦੇ ਵਿੱਚ ਫੰਡ ਦੇਵੇ ਕੇਂਦਰ ਸਰਕਾਰ, ਚੁੱਕਿਆ ਮੁੱਦਾ? ਕੋਈ ਮੁੱਦਾ ਚੁੱਕਿਆ? ਤੇ ਸੈਸ਼ਨ 'ਚ ਕਿਵੇਂ ਬਿਜੀ ਆ ਬੀਬਾ? ਐਵੇਂ ਬਿਜੀ ਸੈਸ਼ਨ ਹੋਣ ਦਾ ਬਹਾਨਾ ਲਾ ਕੇ ਤੁਸੀਂ ਅਦਾਲਤ 'ਚ ਗੈਰ ਹਾਜ਼ਰ ਰਹੀ ਜਾਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬੀਬਾ ਜੀ।
ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ। ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਕੰਗਣਾ ਰਣੌਤ ਪੇਸ਼ ਨਹੀਂ ਹੋਏ ਜੀ।
ਕੰਗਣਾ ਰਣੌਤ ਡਰ ਗਈ ਵਿਚਾਰੀ ਜਾਂ ਕਿੱਦਾਂ ਗੱਲਬਾਤ? ਬੀਬੀ ਕਹਿੰਦੀ ਆ, ਮਹਿੰਦਰ ਕੌਰ ਕਹਿੰਦੀ ਕਮਾਲ ਦੀ ਗੱਲ ਹੈ। ਸਾਡੀ ਬੇਬੇ ਕਹਿੰਦੀ ਆ, ਕਹਿੰਦੀ ਆਉਣਾ ਚਾਹੀਦਾ ਉਹਨੂੰ, ਆਈ ਕਿਉਂ ਨਹੀਂ ਉਹ? ਅਸੀਂ ਉਡੀਕੀ ਜਾਂਦੇ ਆ ਇੱਥੇ ਵੀ ਕੰਗਣਾ ਆਵੇਗੀ, ਕੰਗਣਾ ਆਵੇਗੀ, ਕੰਗਣਾ ਆਈ ਉਹ ਨਹੀਂ, ਕੰਗਣਾ ਨਹੀਂ ਆਈ ਹੈਗੀ। ਕਮਾਲ ਦੀ ਗੱਲ ਹੈ, ਕਹਿੰਦੇ ਕੰਗਣਾ ਨੂੰ ਆਉਣਾ ਚਾਹੀਦਾ। ਤਾਂ ਅਗਲੀ ਪੇਸ਼ੀ ਵੀ ਸਖਤੀ ਨਾਲ ਕਿਹਾ ਕੋਰਟ ਨੇ, ਕੰਗਣਾ ਹਾਜ਼ਰ ਹੋ, ਨਹੀਂ ਤਾਂ ਅਗਲੀ ਕਾਰਵਾਈ ਹੋ ਸਕਦੀ। ਕੰਗਣਾ ਕਹਿੰਦੀ ਜੀ ਮੈਂ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਸੈਸ਼ਨ ਦੇ ਵਿੱਚ। ਕਿਹੜੇ ਸੈਸ਼ਨ 'ਚ ਉਲਝੀ ਬੀਬੀ? ਲੋਕ ਸਭਾ ਦੇ ਵਿੱਚ। ਲੋਕ ਸਭਾ 'ਚ ਕਿਹੜਾ ਮੁੱਦਾ ਚੁੱਕਿਆ ਕੱਲ ਤੁਸੀਂ? ਕੋਈ ਹਿਮਾਚਲ ਦੇ ਮੰਡੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਆਏ ਹੜ੍ਹਾਂ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ 'ਚ ਵੱਧ ਰਹੀ ਗਰੀਬੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਟਰਾਂਸਪੋਰਟਿੰਗ ਦੀ ਪ੍ਰੋਬਲਮ ਆ ਰਹੀ ਨੇ, ਚੱਕਿਆ ਮੁੱਦਾ? ਹਿਮਾਚਲ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ, ਉਹਦੇ ਨਾਲ ਬੰਦੇ ਕਿੰਨੇ ਮਰਦੇ ਨੇ, ਸੜਕਾਂ ਦਾ ਬੁਰਾ ਹਾਲ ਹੈ, ਉਹਦਾ ਚੱਕਿਆ ਮੁੱਦਾ? ਹਿਮਾਚਲ ਦੇ ਵਿੱਚ ਫੰਡ ਦੇਵੇ ਕੇਂਦਰ ਸਰਕਾਰ, ਚੁੱਕਿਆ ਮੁੱਦਾ? ਕੋਈ ਮੁੱਦਾ ਚੁੱਕਿਆ? ਤੇ ਸੈਸ਼ਨ 'ਚ ਕਿਵੇਂ ਬਿਜੀ ਆ ਬੀਬਾ? ਐਵੇਂ ਬਿਜੀ ਸੈਸ਼ਨ ਹੋਣ ਦਾ ਬਹਾਨਾ ਲਾ ਕੇ ਤੁਸੀਂ ਅਦਾਲਤ 'ਚ ਗੈਰ ਹਾਜ਼ਰ ਰਹੀ ਜਾਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬੀਬਾ ਜੀ।
ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ। ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਕੰਗਣਾ ਰਣੌਤ ਪੇਸ਼ ਨਹੀਂ ਹੋਏ ਜੀ।
ਕੰਗਣਾ ਰਣੌਤ ਡਰ ਗਈ ਵਿਚਾਰੀ ਜਾਂ ਕਿੱਦਾਂ ਗੱਲਬਾਤ? ਬੀਬੀ ਕਹਿੰਦੀ ਆ, ਮਹਿੰਦਰ ਕੌਰ ਕਹਿੰਦੀ ਕਮਾਲ ਦੀ ਗੱਲ ਹੈ। ਸਾਡੀ ਬੇਬੇ ਕਹਿੰਦੀ ਆ, ਕਹਿੰਦੀ ਆਉਣਾ ਚਾਹੀਦਾ ਉਹਨੂੰ, ਆਈ ਕਿਉਂ ਨਹੀਂ ਉਹ? ਅਸੀਂ ਉਡੀਕੀ ਜਾਂਦੇ ਆ ਇੱਥੇ ਵੀ ਕੰਗਣਾ ਆਵੇਗੀ, ਕੰਗਣਾ ਆਵੇਗੀ, ਕੰਗਣਾ ਆਈ ਉਹ ਨਹੀਂ, ਕੰਗਣਾ ਨਹੀਂ ਆਈ ਹੈਗੀ। ਕਮਾਲ ਦੀ ਗੱਲ ਹੈ, ਕਹਿੰਦੇ ਕੰਗਣਾ ਨੂੰ ਆਉਣਾ ਚਾਹੀਦਾ। ਤਾਂ ਅਗਲੀ ਪੇਸ਼ੀ ਵੀ ਸਖਤੀ ਨਾਲ ਕਿਹਾ ਕੋਰਟ ਨੇ, ਕੰਗਣਾ ਹਾਜ਼ਰ ਹੋ, ਨਹੀਂ ਤਾਂ ਅਗਲੀ ਕਾਰਵਾਈ ਹੋ ਸਕਦੀ। ਕੰਗਣਾ ਕਹਿੰਦੀ ਜੀ ਮੈਂ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਸੈਸ਼ਨ ਦੇ ਵਿੱਚ। ਕਿਹੜੇ ਸੈਸ਼ਨ 'ਚ ਉਲਝੀ ਬੀਬੀ? ਲੋਕ ਸਭਾ ਦੇ ਵਿੱਚ। ਲੋਕ ਸਭਾ 'ਚ ਕਿਹੜਾ ਮੁੱਦਾ ਚੁੱਕਿਆ ਕੱਲ ਤੁਸੀਂ?
ਕੋਈ ਹਿਮਾਚਲ ਦੇ ਮੰਡੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਆਏ ਹੜ੍ਹਾਂ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ 'ਚ ਵੱਧ ਰਹੀ ਗਰੀਬੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਟਰਾਂਸਪੋਰਟਿੰਗ ਦੀ ਪ੍ਰੋਬਲਮ ਆ ਰਹੀ ਨੇ, ਚੱਕਿਆ ਮੁੱਦਾ? ਹਿਮਾਚਲ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ, ਉਹਦੇ ਨਾਲ ਬੰਦੇ ਕਿੰਨੇ ਮਰਦੇ ਨੇ, ਸੜਕਾਂ ਦਾ ਬੁਰਾ ਹਾਲ ਹੈ, ਉਹਦਾ ਚੱਕਿਆ ਮੁੱਦਾ? ਹਿਮਾਚਲ ਦੇ ਵਿੱਚ ਫੰਡ ਦੇਵੇ ਕੇਂਦਰ ਸਰਕਾਰ, ਚੁੱਕਿਆ ਮੁੱਦਾ? ਕੋਈ ਮੁੱਦਾ ਚੁੱਕਿਆ? ਸੈਸ਼ਨ 'ਚ ਕਿਵੇਂ ਬਿਜੀ ਆ ਬੀਬਾ? ਐਵੇਂ ਬਿਜੀ ਸੈਸ਼ਨ ਹੋਣ ਦਾ ਬਹਾਨਾ ਲਾ ਕੇ ਤੁਸੀਂ ਅਦਾਲਤ 'ਚ ਗੈਰ ਹਾਜ਼ਰ ਰਹੀ ਜਾਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬੀਬਾ।
ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ। ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਕੰਗਣਾ ਰਣੌਤ ਪੇਸ਼ ਨਹੀਂ ਹੋਏ ਜੀ।
ਕੰਗਣਾ ਰਣੌਤ ਡਰ ਗਈ ਵਿਚਾਰੀ ਜਾਂ ਕਿੱਦਾਂ ਗੱਲਬਾਤ? ਬੀਬੀ ਕਹਿੰਦੀ ਹੈ, ਮਹਿੰਦਰ ਕੌਰ ਕਹਿੰਦੀ ਕਮਾਲ ਦੀ ਗੱਲ ਹੈ। ਸਾਡੀ ਬੇਬੇ ਕਹਿੰਦੀ ਹੈ, ਕਹਿੰਦੀ ਆਉਣਾ ਚਾਹੀਦਾ ਉਹਨੂੰ, ਆਈ ਕਿਉਂ ਨਹੀਂ ਉਹ? ਅਸੀਂ ਉਡੀਕੀ ਜਾਂਦੇ ਆ ਇੱਥੇ ਵੀ ਕੰਗਣਾ ਆਵੇਗੀ, ਕੰਗਣਾ ਆਵੇਗੀ, ਕੰਗਣਾ ਆਈ ਉਹ ਨਹੀਂ, ਕੰਗਣਾ ਨਹੀਂ ਆਈ ਹੈਗੀ। ਕਮਾਲ ਦੀ ਗੱਲ ਹੈ, ਕਹਿੰਦੇ ਕੰਗਣਾ ਨੂੰ ਆਉਣਾ ਚਾਹੀਦਾ। ਤਾਂ ਅਗਲੀ ਪੇਸ਼ੀ ਵੀ ਸਖਤੀ ਨਾਲ ਕਿਹਾ ਕੋਰਟ ਨੇ, ਕੰਗਣਾ ਹਾਜ਼ਰ ਹੋ, ਨਹੀਂ ਤਾਂ ਅਗਲੀ ਕਾਰਵਾਈ ਹੋ ਸਕਦੀ। ਕੰਗਣਾ ਕਹਿੰਦੀ ਜੀ ਮੈਂ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਸੈਸ਼ਨ ਦੇ ਵਿੱਚ। ਕਿਹੜੇ ਸੈਸ਼ਨ 'ਚ ਉਲਝੀ ਬੀਬੀ? ਲੋਕ ਸਭਾ ਦੇ ਵਿੱਚ। ਲੋਕ ਸਭਾ 'ਚ ਕਿਹੜਾ ਮੁੱਦਾ ਚੁੱਕਿਆ ਕੱਲ ਤੁਸੀਂ? ਕੋਈ ਹਿਮਾਚਲ ਦੇ ਮੰਡੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਆਏ ਹੜ੍ਹਾਂ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ 'ਚ ਵੱਧ ਰਹੀ ਗਰੀਬੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਟਰਾਂਸਪੋਰਟਿੰਗ ਦੀ ਪ੍ਰੋਬਲਮ ਆ ਰਹੀ ਨੇ, ਚੱਕਿਆ ਮੁੱਦਾ? ਹਿਮਾਚਲ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ, ਉਹਦੇ ਨਾਲ ਬੰਦੇ ਕਿੰਨੇ ਮਰਦੇ ਨੇ, ਸੜਕਾਂ ਦਾ ਬੁਰਾ ਹਾਲ ਹੈ, ਉਹਦਾ ਚੱਕਿਆ ਮੁੱਦਾ? ਹਿਮਾਚਲ ਦੇ ਵਿੱਚ ਫੰਡ ਦੇਵੇ ਕੇਂਦਰ ਸਰਕਾਰ, ਚੁੱਕਿਆ ਮੁੱਦਾ? ਕੋਈ ਮੁੱਦਾ ਚੁੱਕਿਆ? ਸੈਸ਼ਨ 'ਚ ਕਿਵੇਂ ਬਿਜੀ ਆ ਬੀਬਾ? ਐਵੇਂ ਬਿਜੀ ਸੈਸ਼ਨ ਹੋਣ ਦਾ ਬਹਾਨਾ ਲਾ ਕੇ ਤੁਸੀਂ ਅਦਾਲਤ 'ਚ ਗੈਰ ਹਾਜ਼ਰ ਰਹੀ ਜਾਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬੀਬਾ।
ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ। ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਕੰਗਣਾ ਰਣੌਤ ਪੇਸ਼ ਨਹੀਂ ਹੋਏ ਜੀ।
ਕੰਗਣਾ ਰਣੌਤ ਡਰ ਗਈ ਵਿਚਾਰੀ ਜਾਂ ਕਿੱਦਾਂ ਗੱਲਬਾਤ? ਬੀਬੀ ਕਹਿੰਦੀ ਹੈ, ਮਹਿੰਦਰ ਕੌਰ ਕਹਿੰਦੀ ਕਮਾਲ ਦੀ ਗੱਲ ਹੈ। ਸਾਡੀ ਬੇਬੇ ਕਹਿੰਦੀ ਹੈ, ਕਹਿੰਦੀ ਆਉਣਾ ਚਾਹੀਦਾ ਉਹਨੂੰ, ਆਈ ਕਿਉਂ ਨਹੀਂ ਉਹ? ਅਸੀਂ ਉਡੀਕੀ ਜਾਂਦੇ ਆ ਇੱਥੇ ਵੀ ਕੰਗਣਾ ਆਵੇਗੀ, ਕੰਗਣਾ ਆਵੇਗੀ, ਕੰਗਣਾ ਆਈ ਉਹ ਨਹੀਂ, ਕੰਗਣਾ ਨਹੀਂ ਆਈ ਹੈਗੀ। ਕਮਾਲ ਦੀ ਗੱਲ ਹੈ, ਕਹਿੰਦੇ ਕੰਗਣਾ ਨੂੰ ਆਉਣਾ ਚਾਹੀਦਾ। ਤਾਂ ਅਗਲੀ ਪੇਸ਼ੀ ਵੀ ਸਖਤੀ ਨਾਲ ਕਿਹਾ ਕੋਰਟ ਨੇ, ਕੰਗਣਾ ਹਾਜ਼ਰ ਹੋ, ਨਹੀਂ ਤਾਂ ਅਗਲੀ ਕਾਰਵਾਈ ਹੋ ਸਕਦੀ। ਕੰਗਣਾ ਕਹਿੰਦੀ ਜੀ ਮੈਂ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਸੈਸ਼ਨ ਦੇ ਵਿੱਚ। ਕਿਹੜੇ ਸੈਸ਼ਨ 'ਚ ਉਲਝੀ ਬੀਬੀ? ਲੋਕ ਸਭਾ ਦੇ ਵਿੱਚ। ਲੋਕ ਸਭਾ 'ਚ ਕਿਹੜਾ ਮੁੱਦਾ ਚੁੱਕਿਆ ਕੱਲ ਤੁਸੀਂ? ਕੋਈ ਹਿਮਾਚਲ ਦੇ ਮੰਡੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਆਏ ਹੜ੍ਹਾਂ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ 'ਚ ਵੱਧ ਰਹੀ ਗਰੀਬੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਟਰਾਂਸਪੋਰਟਿੰਗ ਦੀ ਪ੍ਰੋਬਲਮ ਆ ਰਹੀ ਨੇ, ਚੱਕਿਆ ਮੁੱਦਾ? ਹਿਮਾਚਲ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ, ਉਹਦੇ ਨਾਲ ਬੰਦੇ ਕਿੰਨੇ ਮਰਦੇ ਨੇ, ਸੜਕਾਂ ਦਾ ਬੁਰਾ ਹਾਲ ਹੈ, ਉਹਦਾ ਚੱਕਿਆ ਮੁੱਦਾ? ਹਿਮਾਚਲ ਦੇ ਵਿੱਚ ਫੰਡ ਦੇਵੇ ਕੇਂਦਰ ਸਰਕਾਰ, ਚੁੱਕਿਆ ਮੁੱਦਾ? ਕੋਈ ਮੁੱਦਾ ਚੁੱਕਿਆ? ਸੈਸ਼ਨ 'ਚ ਕਿਵੇਂ ਬਿਜੀ ਆ ਬੀਬਾ? ਐਵੇਂ ਬਿਜੀ ਸੈਸ਼ਨ ਹੋਣ ਦਾ ਬਹਾਨਾ ਲਾ ਕੇ ਤੁਸੀਂ ਅਦਾਲਤ 'ਚ ਗੈਰ ਹਾਜ਼ਰ ਰਹੀ ਜਾਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬੀਬਾ।
ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ। ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਕੰਗਣਾ ਰਣੌਤ ਪੇਸ਼ ਨਹੀਂ ਹੋਏ ਜੀ।
ਕੰਗਣਾ ਰਣੌਤ ਡਰ ਗਈ ਵਿਚਾਰੀ ਜਾਂ ਕਿੱਦਾਂ ਗੱਲਬਾਤ? ਬੀਬੀ ਕਹਿੰਦੀ ਹੈ, ਮਹਿੰਦਰ ਕੌਰ ਕਹਿੰਦੀ ਕਮਾਲ ਦੀ ਗੱਲ ਹੈ। ਸਾਡੀ ਬੇਬੇ ਕਹਿੰਦੀ ਹੈ, ਕਹਿੰਦੀ ਆਉਣਾ ਚਾਹੀਦਾ ਉਹਨੂੰ, ਆਈ ਕਿਉਂ ਨਹੀਂ ਉਹ?
ਅਸੀਂ ਉਡੀਕੀ ਜਾਂਦੇ ਹਾਂ ਇੱਥੇ ਵੀ ਕੰਗਣਾ ਆਵੇਗੀ, ਕੰਗਣਾ ਆਵੇਗੀ, ਕੰਗਣਾ ਆਈ ਉਹ ਨਹੀਂ, ਕੰਗਣਾ ਨਹੀਂ ਆਈ ਹੈਗੀ। ਕਮਾਲ ਦੀ ਗੱਲ ਹੈ, ਕਹਿੰਦੇ ਕੰਗਣਾ ਨੂੰ ਆਉਣਾ ਚਾਹੀਦਾ। ਤਾਂ ਅਗਲੀ ਪੇਸ਼ੀ ਵੀ ਸਖਤੀ ਨਾਲ ਕਿਹਾ ਕੋਰਟ ਨੇ, ਕੰਗਣਾ ਹਾਜ਼ਰ ਹੋ, ਨਹੀਂ ਤਾਂ ਅਗਲੀ ਕਾਰਵਾਈ ਹੋ ਸਕਦੀ। ਕੰਗਣਾ ਕਹਿੰਦੇ ਜੀ ਮੈਂ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਸੈਸ਼ਨ ਦੇ ਵਿੱਚ। ਕਿਹੜੇ ਸੈਸ਼ਨ 'ਚ ਉਲਝੀ ਬੀਬੀ? ਲੋਕ ਸਭਾ ਦੇ ਵਿੱਚ। ਲੋਕ ਸਭਾ 'ਚ ਕਿਹੜਾ ਮੁੱਦਾ ਚੁੱਕਿਆ ਕੱਲ੍ਹ ਤੁਸੀਂ? ਕੋਈ ਹਿਮਾਚਲ ਦੇ ਮੰਡੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਆਏ ਹੜ੍ਹਾਂ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ 'ਚ ਵੱਧ ਰਹੀ ਗਰੀਬੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਟਰਾਂਸਪੋਰਟਿੰਗ ਦੀ ਪ੍ਰੋਬਲਮ ਆ ਰਹੀ ਨੇ, ਚੱਕਿਆ ਮੁੱਦਾ? ਹਿਮਾਚਲ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ, ਉਹਦੇ ਨਾਲ ਬੰਦੇ ਕਿੰਨੇ ਮਰਦੇ ਨੇ, ਸੜਕਾਂ ਦਾ ਬੁਰਾ ਹਾਲ ਹੈ, ਉਹਦਾ ਚੱਕਿਆ ਮੁੱਦਾ? ਹਿਮਾਚਲ ਦੇ ਵਿੱਚ ਫੰਡ ਦੇਵੇ ਕੇਂਦਰ ਸਰਕਾਰ, ਚੁੱਕਿਆ ਮੁੱਦਾ? ਕੋਈ ਮੁੱਦਾ ਚੁੱਕਿਆ? ਤੇ ਸੈਸ਼ਨ 'ਚ ਕਿਵੇਂ ਬਿਜੀ ਆ ਬੀਬਾ? ਐਵੇਂ ਬਿਜੀ ਸੈਸ਼ਨ ਹੋਣ ਦਾ ਬਹਾਨਾ ਲਾ ਕੇ ਤੁਸੀਂ ਅਦਾਲਤ 'ਚ ਗੈਰ ਹਾਜ਼ਰ ਰਹੀ ਜਾਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬੀਬਾ ਜੀ।
ਗੱਲ ਕਰਾਂਗੇ ਜੀ ਕੰਗਣਾ ਰਣੌਤ ਦੀ। ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਸੁਣਵਾਈ ਹੋਈ ਆ, ਪਰ ਕੰਗਣਾ ਰਣੌਤ ਪੇਸ਼ ਨਹੀਂ ਹੋਏ ਜੀ।
ਕੰਗਣਾ ਰਣੌਤ ਡਰ ਗਈ ਵਿਚਾਰੀ ਜਾਂ ਕਿੱਦਾਂ ਗੱਲਬਾਤ? ਬੀਬੀ ਕਹਿੰਦੀ ਆ, ਮਹਿੰਦਰ ਕੌਰ ਕਹਿੰਦੀ ਕਮਾਲ ਦੀ ਗੱਲ ਹੈ, ਸਾਡੀ ਬੇਬੇ ਕਹਿੰਦੀ ਆ, ਕਹਿੰਦੀ ਆਉਣਾ ਚਾਹੀਦਾ ਉਹਨੂੰ, ਆਈ ਕਿਉਂ ਨਹੀਂ ਉਹ? ਅਸੀਂ ਉਡੀਕੀ ਜਾਂਦੇ ਹਾਂ ਇੱਥੇ ਵੀ ਕੰਗਣਾ ਆਵੇਗੀ, ਕੰਗਣਾ ਆਵੇਗੀ, ਕੰਗਣਾ ਆਈ ਉਹ ਨਹੀਂ, ਕੰਗਣਾ ਨਹੀਂ ਆਈ ਹੈਗੀ। ਕਮਾਲ ਦੀ ਗੱਲ ਹੈ, ਕਹਿੰਦੇ ਕੰਗਣਾ ਨੂੰ ਆਉਣਾ ਚਾਹੀਦਾ। ਤਾਂ ਅਗਲੀ ਪੇਸ਼ੀ ਵੀ ਸਖਤੀ ਨਾਲ ਕਿਹਾ ਕੋਰਟ ਨੇ, ਕੰਗਣਾ ਹਾਜ਼ਰ ਹੋ, ਨਹੀਂ ਤਾਂ ਅਗਲੀ ਕਾਰਵਾਈ ਹੋ ਸਕਦੀ। ਕੰਗਣਾ ਕਹਿੰਦੀ ਜੀ ਮੈਂ ਥੋੜ੍ਹੀ ਜਿਹੀ ਉਲਝੀ ਹੋਈ ਹਾਂ ਸੈਸ਼ਨ ਦੇ ਵਿੱਚ। ਕਿਹੜੇ ਸੈਸ਼ਨ 'ਚ ਉਲਝੀ ਬੀਬੀ? ਲੋਕ ਸਭਾ ਦੇ ਵਿੱਚ। ਲੋਕ ਸਭਾ 'ਚ ਕਿਹੜਾ ਮੁੱਦਾ ਚੁੱਕਿਆ ਕੱਲ੍ਹ ਤੁਸੀਂ? ਕੋਈ ਹਿਮਾਚਲ ਦੇ ਮੰਡੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਆਏ ਹੜ੍ਹਾਂ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ 'ਚ ਵੱਧ ਰਹੀ ਗਰੀਬੀ ਦਾ ਮੁੱਦਾ ਚੁੱਕਿਆ? ਕੋਈ ਹਿਮਾਚਲ ਵਿੱਚ ਟਰਾਂਸਪੋਰਟਿੰਗ ਦੀ ਪ੍ਰੋਬਲਮ ਆ ਰਹੀ ਨੇ, ਚੱਕਿਆ ਮੁੱਦਾ? ਹਿਮਾਚਲ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਹੈ, ਉਹਦੇ ਨਾਲ ਬੰਦੇ ਕਿੰਨੇ ਮਰਦੇ ਨੇ, ਸੜਕਾਂ ਦਾ ਬੁਰਾ ਹਾਲ ਹੈ, ਉਹਦਾ ਚੱਕਿਆ ਮੁੱਦਾ? ਹਿਮਾਚਲ ਦੇ ਵਿੱਚ ਫੰਡ ਦੇਵੇ ਕੇਂਦਰ ਸਰਕਾਰ, ਚੁੱਕਿਆ ਮੁੱਦਾ? ਕੋਈ ਮੁੱਦਾ ਚੁੱਕਿਆ? ਤੇ ਸੈਸ਼ਨ 'ਚ ਕਿਵੇਂ ਬਿਜੀ ਆ ਬੀਬਾ? ਐਵੇਂ ਬਿਜੀ ਸੈਸ਼ਨ ਹੋਣ ਦਾ ਬਹਾਨਾ ਲਾ ਕੇ ਤੁਸੀਂ ਅਦਾਲਤ 'ਚ ਗੈਰ ਹਾਜ਼ਰ ਰਹੀ ਜਾਂਦੇ ਹੋ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਬੀਬਾ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।